ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਆਹ ਦੇਖੋ ਬਾਈ, ਟਰੈਕਟਰ ਨਿਊ ਹਾਲੈਂਡ ਦੀ ਸਰਵਿਸ ਕਰਵਾ ਕੇ ਲਿਆਂਦੀ ਬੰਦਾ। ਆਹ ਦੇਖੋ ਇਹ ਕਿੰਨੀ ਵੀ ਬੁਰੀ ਹਾਲਤ ਆ ਸਰਵਿਸ ਦੀ। ਦੇਖੋ, ਫਿਲਟਰ ਵੀ ਬੰਦ ਹੋਏ ਪਏ, ਜਮਾਂ ਚੋਕ ਹੋਏ ਪਏ। ਦੇਖੋ, ਪਾਣੀ ਦੇ ਗਾਰ ਨਾਲ ਭਰੇ ਪਏ ਨੇ ਫਿਲਟਰ। ਦੇਖੋ ਇਹਦੇ ਤੇ ਕਾਰਬੋਰੇਟਰ ਦਾ ਪੰਪ ਮਰ ਗਿਆ, ਰੋਟਰੀ ਪੰਪ ਹੈ। ਆਹ ਦੇਖੋ, ਇਹਦਾ ਏਅਰ ਕੰਡੀਸ਼ਨਰ ਦਾ ਦੇਖੋ ਕਿੰਨਾ ਬੁਰਾ ਹਾਲ ਹੈ। ਸਾਰਾ ਏਅਰ ਕੰਡੀਸ਼ਨਰ ਦਾ ਜਿਹੜਾ ਚੋਕ ਹੋਇਆ ਪਿਆ, ਦੇਖੋ ਕਿੰਨੀ ਬੁਰੀ ਹਾਲਤ ਹੈ। ਦੇਖੋ ਟਰੈਕਟਰ ਨਿਊ ਹਾਲੈਂਡ ਦਾ, ਦੇਖੋ ਕਿੰਨਾ ਇਹ 'ਚ ਗੰਦ ਮੰਦ ਹੈ। ਦੇਖੋ ਕਿੰਨੀ ਹੀ ਬੁਰੀ ਹਾਲਤ ਹੈ। ਆਹ ਦੇਖੋ ਕੀ ਇਹਦੀ ਹਾਲਤ ਹੈ। ਆਹ ਟਰੈਕਟਰ ਦੀ ਸਰਵਿਸ ਕਰਕੇ ਤੁਹਾਨੂੰ ਚੈੱਕ ਕਰਕੇ ਦਿਖਾਵਾਂਗੇ। ਅਗਲੀ ਵੀਡੀਓ ਤੁਹਾਨੂੰ ਚਲਾ ਕੇ ਦਿਖਾਵਾਂਗੇ ਟਰੈਕਟਰ ਕਿਵੇਂ ਚੱਲਦਾ। ਦੇਖੋ, ਆਹ ਪਾਣੀ ਫਿਰਦਾ ਫਿਲਟਰਾਂ 'ਚ ਭਰਿਆ। ਦੇਖੋ ਜੀ, ਆਹ ਦੇਖੋ ਇਹਦੇ ਕੀ ਪਾਣੀ ਦੇ ਕਿੰਨਾ ਪਾਣੀ ਭਰਿਆ ਫਿਲਟਰਾਂ ਦੇ ਵਿੱਚ। ਆਹ ਦੇਖੋ ਜੀ, ਕਿੰਨੀ ਬੁਰੀ ਹਾਲਤ ਹੈ ਟਰੈਕਟਰ ਦੀ। ਨਿਊ ਹਾਲੈਂਡ ਛੱਤੀ ਤੀਹ ਹੈ ਜੀ। ਦੇਖੋ, ਪਾਣੀ ਦੇ ਭਰੇ ਪਏ ਨੇ ਫਿਲਟਰ, ਬਿਲਕੁਲ ਜਿਵੇਂ ਪਾਣੀ ਦੇ ਭਰੇ ਪਏ ਨੇ। ਦੇਖੋ, ਦੇਖੋ ਆਪਾਂ ਏਅਰ ਧੋਤਾ ਹੈ, ਦੇਖੋ ਕਦੇ।